ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਪੁਜੀ ਸਾਹਿਬ ਦਾ ਸ਼ੁੱਧ ਉਚਾਰਨ ਆਪਾਂ ਸਿੱਖ ਰਹੇ ਹਾਂ ਤੇ ਤਿੰਨ ਪੌੜੀਆਂ ਆਪਣੀਆਂ ਹੋ ਗਈਆਂ ਸੀ। ਸਾਚਾ ਸਾਹਿਬ ਸਾਚ ਨਾਏ, ਸਾਹਿਬ ਪੜ੍ਹਨਾ, ਸਾਹਿਬ ਨਹੀਂ ਕਹਿਣਾ, ਸੱਸੇ ਨੂੰ ਕੰਨਾ ਲੱਗਾ। ਸਾਚਾ ਸਾਹਿਬ ਸਾਚ ਨਾਏ, ਇੱਥੇ ਵਿਸਰਾਮ ਹੈ। ਭਾਖਿਆ ਭਾਉ ਅਪਾਰ, ਆਪਾਰ ਨਹੀਂ ਕਹਿਣਾ, ਐੜੇ ਨੂੰ ਕੰਨਾ ਨਹੀਂ ਲੱਗਾ, ਅਪਾਰ ਬੋਲਣਾ। ਆਖਹਿ ਮੰਗਹਿ ਦੇਹ ਦੇਹ, ਆਖਹਿ ਕਈ ਸੰਗਤਾਂ ਪੜ੍ਹ ਜਾਂਦੀਆਂ ਆਖਹਿ, ਆਖਹਿ ਤਾਂ ਬਣੇਗਾ ਸੰਗਤ ਜੀ ਜੇ ਹਾਹੇ ਨੂੰ ਲਾਂ ਹੋਵੇਗੀ। ਇੱਥੇ ਹਾਹੇ ਨੂੰ ਸਿਹਾਰੀ ਲੱਗੀ ਏ, ਹਾਹੇ ਨੂੰ ਸਿਹਾਰੀ ਅੱਧੀਆਂ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇਗੀ। ਆਖਹਿ ਮੰਗਹਿ ਦੇਹ ਦੇਹ, ਦੱਦੇ ਨੂੰ ਲਾਂ ਲੱਗੀ ਏ, ਹਾਹੇ ਨੂੰ ਸਿਹਾਰੀ ਏ, ਲੰਮੀ ਲਾਂ ਕਰਕੇ ਹਾਹੇ ਨੂੰ ਸਿਹਾਰੀ ਛੋਟੀ ਬੋਲਣੀ ਏ, ਦੇਹ ਦੇਹ ਇਸ ਤਰ੍ਹਾਂ ਪੜ੍ਹਨਾ। ਦਾਤ ਕਰੇ ਦਾਤਾਰ, ਦਤਾਰ ਨਹੀਂ ਕਹਿਣਾ, ਦਾਤਾਰ ਬੋਲਣਾ, ਦੱਦੇ ਨੂੰ ਕੰਨਾ ਲੱਗਾ ਹੈ, ਦਾਤਾਰ। ਫੇਰ ਕੇ ਅੱਗੇ ਰੱਖੀਐ, ਫੇਰ ਲੰਮਾ ਕਰਨਾ, ਫੱਫੇ ਨੂੰ ਲਾਂ ਲੱਗੀ ਹੈ, ਫੇਰ ਕੱਕੇ ਨੂੰ ਸਿਹਾਰੀ ਹੈ, ਇੱਥੇ ਕੱਕੇ ਨੂੰ ਲਾਂ ਲਾ ਕੇ ਸੰਗਤਾਂ ਪੜ੍ਹ ਜਾਂਦੀਆਂ। ਫੇਰ ਕਿ ਅੱਗੇ ਰੱਖੀਐ, ਅੱਗੇ ਨਹੀਂ ਪੜ੍ਹਨਾ ਸੰਗਤ ਜੀ, ਅੱਗੇ ਦਲਾਵਾਂ ਦੇ ਨਾਲ। ਅੱਗੇ ਰੱਖੀਐ, ਇੱਥੇ ਵੀ ਦਲਾਵਾਂ ਲੱਗੀਆਂ, ਰੱਖੀਐ, ਇੱਥੇ ਵਿਸਰਾਮ ਲਾਉਣਾ। ਜਿਤ ਦਿਸੈ, ਦਿਸੇ ਨਹੀਂ ਪੜ੍ਹਨਾ, ਆਪਾਂ ਪੜ੍ਹ ਜਾਂਦੇ ਸੰਗਤ ਜੀ ਦਿਸੈ, ਦਿਸੇ ਪੜ੍ਹ ਜਾਂਦੇ ਲਾਂ ਦੇ ਨਾਲ, ਪਰ ਇੱਥੇ ਲੱਗੀਆਂ ਦਲਾਵਾਂ। ਦਿਸੈ ਦਰਬਾਰ, ਮੋਹਉ ਕੇ ਬੋਲਣ ਬੋਲੀਐ, ਮੋਹਉ ਮੰਮੇ ਔਂਕੜ ਹਾਹੇ ਨੂੰ ਕਨੌੜਾ, ਕਨੌੜੇ ਦੀ ਆਵਾਜ਼ ਹਮੇਸ਼ਾ ਸੰਗਤ ਜੀ ਮੂੰਹ ਪੂਰਾ ਖੋਲ ਕੇ ਉਚਾਰਨ ਹੋਵੇਗੀ। ਮੋਹਉ ਕੇ ਬੋਲਣ ਬੋਲੀਐ, ਕਿ ਕੱਕੇ ਨੂੰ ਸਿਹਾਰੀ ਦੀ ਆਵਾਜ਼ ਕੱਢਣੀ ਹੈ, ਕੱਕੇ ਨੂੰ ਲਾਂ ਲਾ ਕੇ ਲੰਮਾ ਨਹੀਂ ਪੜ੍ਹਨਾ। ਕਿ ਬੋਲਣ ਬੋਲੀਐ, ਇੱਥੇ ਵਿਸਰਾਮ ਹੈ। ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸੱਚ ਨਾਉ, ਇੱਥੇ ਵਿਸਰਾਮ ਹੈ। ਵਡਿਆਈ ਵਿਚਾਰ, ਵਿਚਾਰ ਪੜ੍ਹਨਾ, ਵਿਚਾਰ ਨਹੀਂ ਕਹਿਣਾ, ਵਿਚਾਰ ਬਣੇਗਾ ਵਾਵੇ ਨੂੰ ਸਿਹਾਰੀ ਦੇ ਨਾਲ, ਇੱਥੇ ਲੱਗੀ ਬਿਹਾਰੀ। ਵਿਚਾਰ ਕਰਮੀ ਆਵੈ, ਆਵੇ ਨਹੀਂ ਪੜ੍ਹਨਾ, ਆਵੈ ਦਲਾਵਾਂ ਦੇ ਨਾਲ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ, ਨਾਨਕ ਏਵੈ ਜਾਣੀਐ। ਏਵੈ ਪੜ੍ਹਨਾ ਸੰਗਤ ਜੀ, ਕਈ ਸੰਗਤਾਂ ਪੜ੍ਹ ਜਾਂਦੀਆਂ ਨਾਨਕ ਐਵੇਂ ਜਾਣੀਏ, ਐਵੇਂ ਨਹੀਂ ਪੜ੍ਹਨਾ, ਏਵੈ ਵਾਵੇ ਨੂੰ ਦਲਾਵਾਂ ਲਾ ਕੇ। ਏਵੈ ਜਾਣੀਐ ਸਭ ਆਪੇ ਸੱਚਿਆਰ, ਸਭ ਆਪੇ ਸੱਚਿਆਰ। ਸੋ ਸੰਗਤ ਜੀ, ਚਾਰ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।